ਸਿੰਘ ਧੂਨ ਸਾਹਿਬ, ਸਾਡੇ ਤਰਨਤਾਰਨ ਤੋਂ ਹਲਕਾ ਇੰਚਾਰਜ, ਸਾਬਕਾ MLA ਸਾਹਿਬ, ਸਾਡੇ ਪੰਜਾਬ ਦੇ ਚੇਅਰਮੈਨ ਵੇਅਰ ਹਾਊਸ ਤੋਂ ਸਰਦਾਰ ਗੁਰਦੇਵ ਸਿੰਘ ਲਾਖੜਾ ਜੀ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਹਿਬ, ਹਰਜੀਤ ਸਿੰਘ ਸੰਧੂ, ਹੋਰ ਵੀ ਸਾਡੇ ਸਾਰੇ ਸਾਥੀ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੂੰ ਕਣਕ ਦਾਲ ਵਾਲੇ ਜਿਹੜੇ ਕਾਰਡ ਬਣੇ ਆ, ਉਹਨਾਂ ਦੇ ਕਾਰਡ ਜਿਹੜੇ ਕੇਂਦਰ ਵੱਲੋਂ ਬੀਜੇਪੀ ਸਰਕਾਰ, ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਵੱਲੋਂ ਕੱਟੇ ਜਾ ਰਹੇ ਆ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ। ਅਸੀਂ ਆਪਦੇ ਲੋੜਵੰਦ ਪਰਿਵਾਰਾਂ ਲਈ ਹਰ ਜਗ੍ਹਾ ਤੇ ਡਟਾਂਗੇ। ਇਹ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਆ, ਸ਼ੁਰੂ ਤੋਂ ਪੰਜਾਬ ਦੇ ਵੱਲ ਜਦੋਂ ਦੀ 2014 ਦੀ ਇਹ ਸੱਤਾ ਦੇ ਵਿੱਚ ਆਈ ਆ, ਟੇਢੀ ਅੱਖ ਨਾਲ ਵੇਖ। ਸਿੰਘ ਧੂਨ ਸਾਹਿਬ, ਸਾਡੇ ਤਰਨਤਾਰਨ ਤੋਂ ਹਲਕਾ ਇੰਚਾਰਜ, ਸਾਬਕਾ MLA ਸਾਹਿਬ, ਸਾਡੇ ਪੰਜਾਬ ਦੇ ਚੇਅਰਮੈਨ ਵੇਅਰ ਹਾਊਸ ਤੋਂ ਸਰਦਾਰ ਗੁਰਦੇਵ ਸਿੰਘ ਲਾਖੜਾ ਜੀ, ਚੇਅਰਮੈਨ ਜ਼ਿਲ੍ਹਾ ਯੋਜਨਾ ਬੋਰਡ ਸਰਦਾਰ ਗੁਰਵਿੰਦਰ ਸਿੰਘ ਜੀ ਬਹਿੜਵਾਲ ਸਾਹਿਬ, ਹਰਜੀਤ ਸਿੰਘ ਸੰਧੂ, ਹੋਰ ਵੀ ਸਾਡੇ ਸਾਰੇ ਸਾਥੀ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੂੰ ਕਣਕ ਦਾਲ ਵਾਲੇ ਜਿਹੜੇ ਕਾਰਡ ਬਣੇ ਆ, ਉਹਨਾਂ ਦੇ ਕਾਰਡ ਜਿਹੜੇ ਕੇਂਦਰ ਵੱਲੋਂ ਬੀਜੇਪੀ ਸਰਕਾਰ, ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਵੱਲੋਂ ਕੱਟੇ ਜਾ ਰਹੇ ਆ, ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਆ। ਅਸੀਂ ਆਪਦੇ ਲੋੜਵੰਦ ਪਰਿਵਾਰਾਂ ਲਈ ਹਰ ਜਗ੍ਹਾ ਤੇ ਡਟਾਂਗੇ। ਇਹ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਆ, ਸ਼ੁਰੂ ਤੋਂ ਪੰਜਾਬ ਦੇ ਵੱਲ ਜਦੋਂ ਦੀ 2014 ਦੀ ਇਹ ਸੱਤਾ ਦੇ ਵਿੱਚ ਆਈ ਆ, ਟੇਢੀ ਅੱਖ ਨਾਲ ਵੇਖ।